ਮੋਹਾਲੀ ਕਲਾ ਸੱਭਿਆਚਾਰਕ ਵੈਲਫੇਅਰ ਕਲੱਬ ਅਤੇ ਟਰੇਡਰ ਮਾਰਕੀਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਬੁੱਧਵਾਰ ਨੂੰ ਮੋਹਾਲੀ ਫੇਜ਼ 3B2 ਦੀ ਮਾਰਕੀਟ ਵਿੱਚ ਪੰਜਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ 300 ਤੋਂ ਵੱਧ ਲੋਕਾਂ ਨੇ ਖੂਨਦਾਨ ਕੀਤਾ ਅਤੇ ਇਸ ਮਹਾਨ ਕਾਰਜ ਆਪਣਾ ਯੋਗਦਾਨ ਪਾਇਆ। ਕੈਂਪ ਵਿੱਚ ਖੂਨਦਾਨੀਆਂ ਨੂੰ ਯਾਦਗਾਰੀ ਚਿੰਨ੍ਹ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਕੈਂਪ ਦੌਰਾਨ ਪੀਜੀਆਈ ਦੇ ਡਾਕਟਰਾਂ ਦੀ ਟੀਮ ਨੇ ਲੋਕਾਂ ਦਾ ਚੈੱਕਅਪ ਕੀਤਾ ਅਤੇ 300 ਯੂਨਿਟ ਖੂਨ ਇਕੱਤਰ ਕੀਤਾ। ਕੌਂਸਲਰ ਸਰਬਜੀਤ ਸਿੰਘ ਸਮਾਣਾ ਅਤੇ ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਖੂਨਦਾਨ ਨੂੰ ਮਹਾਨ ਦਾਨ ਦੱਸਿਆ ਅਤੇ ਕਿਹਾ ਕਿ ਦੇਸ਼ ਭਰ ਵਿੱਚ ਵੱਡੀ ਗਿਣਤੀ ਵਿੱਚ ਲੋਕ ਖੂਨ ਦੀ ਘਾਟ ਕਾਰਨ ਮਰਦੇ ਹਨ, ਇਸ ਲਈ ਹਰੇਕ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਉਹ ਖੂਨਦਾਨ ਕਰਨ।
ਇਹ ਅੱਜ ਟ੍ਰੇਡ ਵੈਲਫੇਅਰ ਐਸੋਸੀਏਸ਼ਨ ਵੱਲੋਂ ਪੰਜਵਾਂ ਕੈਂਪ ਅਸੀਂ ਬਲੱਡ ਡੋਨੇਸ਼ਨ ਦਾ ਕੈਂਪ ਲਾ ਰਹੇ ਹਾਂ, ਜਿਹੜਾ ਹਰ ਸਾਲ ਅਸੀਂ ਲਾਉਂਦੇ ਹਾਂ। ਇਸ ਕੈਂਪ ਵਿੱਚ ਸਾਡਾ ਐਤਕੀ ਬਹੁਤ ਜ਼ਿਆਦਾ ਅਸੀਂ ਆਲੇ ਦੁਆਲੇ ਲੋਕਾਂ ਨੂੰ ਮਤਲਬ ਮੋਟੀਵੇਟ ਕੀਤਾ ਹੈਗਾ ਵੀ ਹਾਂ, ਤੁਸੀਂ ਆ ਕੇ ਖੂਨਦਾਨ ਕਰੋ, ਖੂਨਦਾਨ ਮਹਾਦਾਨ। ਇਹਦੇ ਵਿੱਚ ਸਾਡਾ ਹੁਣ ਤੱਕ 100 ਯੂਨਿਟ ਹੁਣ ਤਕਰੀਬਨ ਹੋ ਗਿਆ। ਅਸੀਂ ਇਸ ਕੈਂਪ ਦੇ ਵਿੱਚ ਨਾ 300 ਯੂਨਿਟ ਦਾ ਟੀਚਾ ਲੈ ਕੇ ਚੱਲ ਰਹੇ ਹਾਂ ਵੀ ਹਾਂ, 300 ਯੂਨਿਟ ਅਸੀਂ ਕਰਾਂਗੇ।
ਕਿੱਥੇ ਦੀਆਂ ਟੀਮਾਂ ਡਾਕਟਰਾਂ ਦੀਆਂ ਟੀਮਾਂ ਨੇ?
ਇਹ ਪੀਜੀਆਈ ਤੋਂ ਅਸੀਂ ਟੀਮ ਅਰੇਂਜ ਕੀਤੀ ਹੈਗੀ ਹੈ।
ਜਿਹੜਾ ਡੋਨਰ ਆ, ਉਹਨੂੰ ਕੀ ਦਿੰਦੇ ਹੋ ਤੇ ਸਰਟੀਫਿਕੇਟ ਦਿੰਦੇ ਜਾਰੀ ਕਰਦੇ
ਅਸੀਂ ਉਹਨਾਂ ਨੂੰ ਆਪਣੇ ਵੱਲੋਂ ਸਰਟੀਫਿਕੇਟ ਦਿੰਦੇ।
ਉਹਦਾ ਕੀ ਫਾਇਦਾ ਹੁੰਦਾ?
ਹਾਂ, ਉਹਨਾਂ ਦਾ ਉਹ ਇੱਕ ਤਾਂ ਜਿਹੜੇ ਛੋਟੇ ਬੱਚੇ ਆ, ਉਹਨਾਂ ਦਾ ਜਦੋਂ ਕਿਤੇ ਇੰਟਰਵਿਊ ਹੁੰਦੀ ਹੈ ਜਾਂ ਨੌਕਰੀ ਪੇਸ਼ੇ 'ਤੇ ਜਾਂਦੀ ਆ, ਉਹਦਾ ਸਪੈਸ਼ਲ ਨੰਬਰ ਲੱਗਦਾ ਔਰ ਜੇ ਕਿਤੇ ਵੀ ਸੋਸ਼ਲ ਐਕਟੀਵਿਟੀ ਦਾ ਉਹਦੀ ਐਕਟੀਵਿਟੀ।
ਇਸ ਵਾਰ ਤਾਂ ਰਸ਼ ਜ਼ਿਆਦਾ ਆ, ਕੋਈ ਲੱਗਦਾ ਵੀ ਇਹਦੇ ਵਿੱਚ ਕੀ ਹੈ, ਕੋਈ ਪਿੰਡਾਂ ਸਰਪੰਚ ਪਹੁੰਚੂ ਬਹੁਤ?
ਅਸੀਂ ਆਲੇ ਦੁਆਲੇ ਤੋਂ ਏਰੀਏ ਤੋਂ ਸਾਰਿਆਂ ਨੂੰ ਅਸੀਂ ਸਪੈਸ਼ਲ ਐਡਵਰਟਾਈਜ਼ਮੈਂਟ ਕੀਤੀ ਹੈ ਔਰ ਲੋਕਾਂ ਵਿੱਚ ਉਤਸ਼ਾਹ ਬਹੁਤ ਹੈ, ਕਿਉਂਕਿ ਸਾਡੇ ਮਾਰਕੀਟ ਨਾਲ ਸਾਡੇ ਨਾਲ ਪਰਸਨਲੀ ਲੋਕੀ ਜੁੜੇ ਹੋਏ ਆ, ਉਹਦੇ ਕਰਕੇ ਵੀ ਸਾਰੇ ਆਏ ਆ ਔਰ ਪਰਮਾਤਮਾ ਕਰੇ ਤਾਂ ਅਸੀਂ 300 ਯੂਨਿਟ ਅਸੀਂ ਬਲੱਡ ਡੋਨੇਸ਼ਨ ਕਰਾਂਗੇ।
ਇਹ ਜੇ ਬੜਾ ਵਧੀਆ ਉਪਰਾਲਾ ਹੈ ਮੋਹਾਲੀ ਕਲਾ ਸੱਭਿਆਚਾਰਕ ਵੈਲਫੇਅਰ ਐਸੋਸੀਏਸ਼ਨ ਤੇ ਮਾਰਕੀਟ 3B2 market association ਵੱਲੋਂ ਵੀ। ਤੇ ਬੇਸਿਕਲੀ ਜਿਹੜਾ ਖੂਨਦਾਨ ਮਹਾਦਾਨ, ਮਤਲਬ ਇਹ ਜਿਹੜਾ ਖੂਨ ਜਿਹੜਾ ਹੈ, ਇਹ ਬੰਦਿਆਂ ਨੂੰ ਹਮੇਸ਼ਾ ਹੀ ਦਾਨ ਕਰਨਾ ਚਾਹੀਦਾ ਹੈ, ਕਿਉਂਕਿ ਇੱਕ ਤੇ ਇਹਦੇ ਨਾਲ ਤੁਹਾਡਾ ਜਿਹੜਾ ਆਪਣੇ ਖੂਨ ਆ, ਉਹ ਪਤਲਾ ਵੀ ਹੁੰਦਾ ਹੈ ਤੇ ਜਿਹੜੀ ਮਤਲਬ ਤੁਸੀਂ ਬਿਮਾਰੀਆਂ ਤੋਂ ਵੀ ਬਚਦੇ ਹੋ ਤੇ ਫਿਰ ਦੁਬਾਰਾ ਮਤਲਬ ਇਹ ਰੀਸਾਈਕਲਿੰਗ ਵਾਂਗੂ ਪ੍ਰੋਸੈਸ ਹੈ, ਦੁਬਾਰਾ ਫਿਰ ਓਨਾ ਹੀ ਹੋ ਜਾਂਦਾ ਹੈ। ਕਈ ਵਾਰ ਬੰਦੇ ਵਹਿਮ ਨਾਲ ਇਹ ਸੋਚੀ ਜਾਂਦੇ ਆ ਵੀ ਸਾਡਾ ਖੂਨ ਨਾ ਘਟ ਜੇ, ਪਰ ਮੈਂ ਇਹ ਫਿਰ ਇਹਨਾਂ ਨੂੰ ਸਾਰੇ ਆਰਗੇਨਾਈਜ਼ਰਸ ਨੂੰ ਬਹੁਤ ਵਧਾਈ ਦਿੰਦਾ ਤੇ ਸਾਡੇ ਐਮਐਲਏ ਸਾਹਿਬ ਨੇ ਬੜੇ ਵਧੀਆ ਉਪਰਾਲਾ ਕੀਤਾ ਹੈ 3B2 ਦੇ ਵਿੱਚ। ਤੇ ਮੈਂ ਇਹ ਤੁਹਾਡੇ ਜ਼ਰੀਏ ਰਾਹੀਂ ਸਾਰਿਆਂ ਨੂੰ ਅਪੀਲ ਵੀ ਕਰਦਾ ਵੀ ਵੱਧ ਤੋਂ ਵੱਧ ਇੱਥੇ ਆ ਕੇ ਮੋਹਾਲੀ 3B2 ਦੇ ਵਿੱਚ ਖੂਨਦਾਨ ਕਰੋ, ਕਿਉਂਕਿ ਖੂਨਦਾਨ ਮਹਾਂਦਾਨ।
ਤੇ ਸ਼ਿਕਾਇਤ ਵੀ ਰਹਿੰਦੀ ਹੈ ਲੋਕਾਂ ਨੂੰ ਕਈ ਵਾਰ, ਕਹਿੰਦੇ ਅਸੀਂ ਏਦਾਂ ਡੋਨੇਟ ਕਰਦੇ ਆ, ਜਦੋਂ ਕਦੇ ਕੋਈ ਜ਼ਰੂਰਤ ਪੈਂਦੀ ਹੈ ਉਸ ਸਮੇਂ ਉਪਲਬਧ ਨਹੀਂ ਹੁੰਦਾ ਜਾਂ ਫਿਰ ਉਹਨਾਂ ਨੂੰ ਮੁੱਲ ਖਰੀਦਣਾ ਪੈਂਦਾ।
ਇਹ ਜਿਹੜੀ ਹੈ, ਇਹ ਵੈਸੇ ਜਿਹੜੀ ਪੀਜੀਆਈ, ਜਿੱਦਾਂ ਅੱਜ ਮੈਂ ਵੇਖਿਆ, ਜਿਹੜੇ ਪੀਜੀਆਈ ਤੋਂ ਆਉਂਦੇ ਆ, ਇਹਨਾਂ ਦੀ ਜੇ ਤੁਸੀਂ ਪਰਚੀ ਲੈ ਕੇ ਜਾਓਗੇ ਤੇ ਤੁਹਾਨੂੰ ਜਦੋਂ ਜੇ ਡੋਨੇਟ ਕੀਤਾ ਹੁੰਦਾ ਹੈ, ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਉਹਨਾਂ ਦੀ ਪਾਲਿਸੀ ਹੈ, ਦੇ ਦਿੰਦੇ ਆ ਬਲੱਡ ਬੈਂਕ। ਪਰ ਇਹ ਹੈ ਵੀ ਇਹਨਾਂ ਦੀ ਰਿਸਿਪਟ ਜ਼ਰੂਰ ਲੈਣੀ ਹੈ ਤੁਸੀਂ।
ਤੁਹਾਨੂੰ ਲੱਗਦਾ ਅਵੇਅਰਨੈਸ ਲੋਕਾਂ 'ਚ ਆ ਗਈ ਇਸ ਨੂੰ?
ਹਾਂ, ਬੜੀ ਬੜੀ, ਮਤਲਬ ਇਕੱਲੇ ਹੁਣ ਤੇ ਖੂਨਦਾਨ ਦੀ ਗੱਲ ਤੇ ਆਪਾਂ ਬੜੀ ਦੂਰ ਦੀ ਗੱਲ ਹੈ, ਤੇ ਲੋਕ ਆਪਣੇ ਅੰਗਦਾਨ ਵੀ ਕਰਨ ਲੱਗ ਪਏ ਆ। ਜਿੱਦਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਵੀ ਆਪਣੀਆਂ ਅੱਖਾਂ ਦਾਨ ਕੀਤੀਆਂ ਹੋਈਆਂ। ਤੋ ਇਸ ਕਰਕੇ ਮਤਲਬ ਇਹ ਹੈ ਵੀ ਕੋਈ ਚੀਜ਼ ਤੁਹਾਡੇ ਕਿਸੇ ਦੇ ਕੰਮ ਆ ਜਾਵੇ, ਇਹਦੇ ਤੋਂ ਵੱਡੀ ਕੋਈ ਉਹ ਨਿਆਮਤ ਨਹੀਂ।
ਹਾਂਜੀ, ਮੋਹਾਲੀ ਸੱਭਿਆਚਾਰਕ ਵੈਲਫੇਅਰ ਕਲੱਬ ਹੈ ਮੋਹਾਲੀ, ਉਹਨਾਂ ਵੱਲੋਂ ਕਰਾਇਆ ਗਿਆ ਹੈ। ਇਹ ਕਲੱਬ ਵੱਲੋਂ ਪਹਿਲਾਂ ਵੀ ਕਈ ਉਪਰਾਲੇ ਕਰਾਏ ਗਏ ਨੇ ਤੇ ਮੈਂ ਉਮੀਦ ਕਰਦਾ ਕਿ ਇਸ ਕਲੱਬ ਦੇ ਸਾਰੇ ਅਹੁਦੇਦਾਰ ਸਾਹਿਬਾਨ ਐਵੇਂ ਹੀ ਅੱਗੇ ਹੋਰ ਸੋਸ਼ਲ ਜਿਹੜੇ ਕੰਮ ਨੇ ਉਹ ਵਧਾਉਣ। ਤੇ ਮੈਂ ਵੱਧ ਤੋਂ ਵੱਧ ਲੋਕਾਂ ਨੂੰ ਵੀ ਕਹਿੰਦਾ ਕਿ ਇਸ ਕੰਮ ਦੇ ਵਿੱਚ ਅੱਗੇ ਆ ਕੇ ਕਿਸੇ ਦੀ ਜ਼ਿੰਦਗੀ ਦਾ ਸਹਾਰਾ ਬਣੋ, ਆਪਣਾ ਬਲੱਡ ਡੋਨੇਟ ਕਰੋ ਤੇ ਕਿਸੇ ਨਾ ਕਿਸੇ ਦੀ ਜ਼ਿੰਦਗੀ ਦਾ ਜ਼ਰੂਰ ਬਚਾਉਣ ਦਾ ਇੱਕ ਤੁਸੀਂ ਜ਼ਰੀਆ ਬਣੋ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਨੌਜਵਾਨ ਜਿਸ ਤਰ੍ਹਾਂ ਇੱਥੇ ਆਏ ਨੇ, ਇਹ ਤੁਹਾਨੂੰ ਲੱਗਦਾ ਕਿ ਲੋਕਾਂ 'ਚ ਅਵੇਅਰਨੈਸ ਆ ਗਈ ਆ ਜਾਂ ਲੋਕ ਇੱਥੇ ਲੈ ਕੇ ਆਂਦੇ ਗਏ ਨੇ?
ਨਹੀਂ, ਲੋਕ ਲੈ ਕੇ ਨਹੀਂ ਆਉਂਦੇ, ਲੋਕ ਖੁਦ ਆ ਰਹੇ ਨੇ ਤੇ ਇਕੱਲੇ ਨੌਜਵਾਨ ਨਹੀਂ, ਹਰ ਵਰਗ ਦੇ ਬੰਦੇ ਆ ਰਹੇ ਨੇ। ਹਾਂ, ਨੌਜਵਾਨਾਂ ਦੀ ਗਿਣਤੀ ਜ਼ਰੂਰ ਜ਼ਿਆਦਾ ਹੈ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਸਾਡੇ ਵੀਰ ਭਰਾਵਾਂ ਨੂੰ ਅੱਗੇ ਆ ਕੇ ਚੰਗੇ ਕੰਮ ਦੇ ਵਿੱਚ ਹਿੱਸਾ ਲੈਂਦੇ।
ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਜਿਹੜੇ ਬਲੱਡ ਕੈਂਪ ਨੇ, ਕਿਉਂਕਿ ਆਮ ਤੌਰ ਤੇ ਹਸਪਤਾਲਾਂ ਦੇ ਵਿੱਚ ਬੜੀ ਜ਼ਰੂਰਤ ਹੁੰਦੀ ਹੈ, ਵੱਧ ਤੋਂ ਵੱਧ ਦੇਣਾ ਚਾਹੀਦਾ ਔਰਗਨ ਡੋਨੇਟ ਜਾਂ ਫਿਰ ਆਈ ਡੋਨੇਟ, ਇਸ ਤਰ੍ਹਾਂ ਦੇ ਜਿਹੜੇ ਮਤਲਬ ਕੈਂਪ ਹੋਣੇ ਚਾਹੀਦੇ ਆ।
ਦੇਖੋ, ਇਹਦੇ ਬਾਰੇ ਅਵੇਅਰਨੈਸ ਹੋਣੀ ਚਾਹੀਦੀ ਹੈ। ਵੱਧ ਤੋਂ ਵੱਧ ਜਿਹੜੀ ਸੰਸਥਾਵਾਂ ਨੇ ਉਹਨਾਂ ਨੂੰ ਅੱਗੇ ਆ ਕੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ, ਔਰਗਨ ਡੋਨੇਟ ਕਰਨ ਲਈ ਵੀ, ਬਲੱਡ ਡੋਨੇਟ ਕਰਨ ਲਈ ਵੀ, ਕਿਉਂਕਿ ਤੁਸੀਂ ਕਿਸੇ ਦੀ ਜ਼ਿੰਦਗੀ ਬਚਾਓ, ਇਹ ਤੋਂ ਵੱਡਾ ਮੈਨੂੰ ਲੱਗਦਾ ਕੋਈ ਹੋਰ ਪੁੰਨ ਦਾ ਕੰਮ ਹੁੰਦਾ ਨਹੀਂ ਹੈ। ਤੇ ਮੈਂ ਵੱਧ ਤੋਂ ਵੱਧ ਲੋਕਾਂ ਨੂੰ ਕਹੂੰਗਾ ਇਸ ਚੀਜ਼ ਨਾਲ ਜੁੜਨ ਤੇ ਅੱਗੇ ਆ ਕੇ ਹੋਰ ਉਪਰਾਲੇ ਕਰਨ।